ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅੱਜ ਦੀ ਕਰਾਂਗੇ ਪੰਜ ਨਵੰਬਰ ਨੂੰ ਮੌਸਮ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਉਸ ਤੋਂ ਪਹਿਲਾਂ ਸਾਡੇ YouTube channel ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਗੁਰੂ ਸਾਹਿਬ ਦੀ ਅਪਾਰ ਕਿਰਪਾ ਆਪ ਸਭ 'ਤੇ ਬਣੀ ਰਹੇ, ਇਹ ਅਸੀਂ ਅਰਦਾਸ ਕਰਾਂਗੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਮੌਸਮ 'ਤੇ ਆਵਾਂਗੇ, ਐਸੇ ਦੀਆਂ ਲਾਈਵ ਤੇ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਵੇਰ ਦੇ ਲਗਭਗ ਅੱਠ ਵਜਣ ਜਾ ਰਹੇ ਆ ਅਤੇ ਜੇਕਰ ਗੱਲ ਕਰੀਏ ਸਿਸਟਮ ਦੀ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਜਿਹੜਾ ਪੱਛਮੀ ਸਿਸਟਮ ਸਰਗਰਮ ਸੀ ਕੱਲ੍ਹ ਦੁਪਹਿਰ ਤੋਂ ਬਾਅਦ, ਔਰ ਰਾਤੋਂ ਰਾਤ ਜਿਹੜਾ ਜਾਂ ਉਹਨੇ ਅੱਗੇ ਕੂਚ ਕਰ ਜਾਣਾ ਸੀ ਪਹਾੜਾਂ ਵੱਲ ਨੂੰ। ਅਤੇ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਤੁਸੀਂ ਦੇਖ ਸਕਦੇ ਆ ਕਿ ਪੰਜਾਬ ਦੇ ਕੁਝ ਖੇਤਰਾਂ ਨੂੰ ਛੱਡ ਦਈਏ, ਜਿਨ੍ਹਾਂ ਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਜ਼ਿਲ੍ਹਿਆਂ ਦੇ ਕੁਝ ਖੇਤਰਾਂ ਦੇ ਵਿੱਚ ਹਾਲੇ ਸਿਸਟਮ ਸਰਗਰਮ ਹੈ। ਪਹਾੜਾਂ ਦੇ ਵਿੱਚ ਤਾਂ ਇਹ ਸਰਗਰਮ ਹੈ ਹੀ ਹੈ। ਥੱਲੇ ਵਾਲੇ ਪਾਸੇ ਜਿਹੜੇ ਪੰਜਾਬ ਦੇ ਜ਼ਿਲ੍ਹੇ ਆ ਅਤੇ ਇੱਧਰ ਚਾਹੇ ਹਰਿਆਣੇ ਦੇ ਜ਼ਿਲ੍ਹੇ ਆ, ਰਾਜਸਥਾਨ ਦੇ ਜ਼ਿਲ੍ਹੇ ਆ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਇਹ ਸਿਸਟਮ ਅੱਗੇ ਕੂਚ ਕਰ ਚੁੱਕਾ ਅਤੇ ਹੁਣ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਾ ਮਾਤਰ ਨੇ। ਸਿਸਟਮ ਲੰਘ ਚੁੱਕਾ, ਪਰ ਹੁਣ ਜਿਹੜੀਆਂ ਠੰਡੀਆਂ ਖੁਸ਼ਕ ਹਵਾਵਾਂ ਚੱਲਣਗੀਆਂ। ਸਭ ਤੋਂ ਵੱਡੀ ਗੱਲ ਕਿ ਏਅਰ ਕੁਆਲਿਟੀ ਇੰਡੈਕਸ ਤੋਂ ਰਾਹਤ ਮਿਲ ਚੁੱਕੀ ਹੈ। ਜਿਹੜਾ ਪ੍ਰਦੂਸ਼ਣ ਦਾ ਲੈਵਲ ਤਾਂਹ ਨੂੰ ਜਾ ਰਿਹਾ ਸੀ, ਉਹ ਕਿਤੇ ਥੱਲੇ ਜਿਹੜਾ ਆ ਚੁੱਕਾ ਹੈ ਅਤੇ ਇੱਕ ਸੌ ਤੀਹ ਤੋਂ ਲੈ ਕੇ ਇੱਕ ਸੌ ਸੱਤਰ ਅੱਸੀ ਦੇ ਵਿਚਕਾਰ ਬਹੁਤੇ ਖੇਤਰਾਂ ਦੇ ਵਿੱਚ ਅੱਜ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹੈ ਜਿਹੜਾ ਉਹ ਦਰਜ ਹੋ ਰਿਹਾ ਅਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਅੱਜ ਖੁਸ਼ਕ ਬਣਿਆ ਰਹੇਗਾ। ਠੰਡੀਆਂ ਹਵਾਵਾਂ ਜਿਹੜੀਆਂ ਨੇ ਉਹ ਚੱਲਣਗੀਆਂ ਅਤੇ ਆਉਂਦੇ ਦਿਨਾਂ ਦੇ ਵਿੱਚ ਵੀ ਮੌਸਮ ਦੇ ਖੁਸ਼ਕ ਰਹਿਣ ਦੇ ਆਸਾਰ ਹੋਣਗੇ। ਸੋ ਅੱਜ ਵੱਡੇ ਪੱਧਰ 'ਤੇ ਹੁਣ ਮੀਂਹ ਝੱਖੜ ਦੇ ਆਸਾਰ ਘੱਟ ਨੇ, ਪਰ ਜਿਹੜਾ ਕਿਤੇ ਕਿਤੇ ਮਾੜੇ ਮੋਟੇ ਬੱਦਲ ਬਣ ਗਏ, ਉਹ ਵੀ ਪਹਾੜਾਂ ਦੇ ਰੇਂਜ 'ਚ ਆਉਂਦੇ ਖੇਤਰਾਂ ਦੇ ਵਿੱਚ ਇੱਥੇ ਮੀਂਹ ਕਿਤੇ ਛਰਾਟੇ ਪੈ ਸਕਦੇ ਨੇ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਕ ਜਿਹੜਾ ਖੁਸ਼ਕ ਬਣਿਆ ਰਹੇਗਾ। ਥੱਲੇ ਜਿਹੜੇ ਖੇਤਰ ਹੈਗੇ ਆ ਰਾਜਸਥਾਨ, ਹਰਿਆਣਾ, ਪੰਜਾਬ ਦੇ, ਉਹਨਾਂ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੀ ਰਹੇਗਾ। ਧੰਨਵਾਦ।